ਸਤਿ ਸ਼੍ਰੀ ਅਕਾਲ, ਮੈਂ ਹਾਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਦਿਨ ਲੁਧਿਆਣਾ ਮਲੇਰਕੋਟਲਾ ਰੋਡ ਨਜ਼ਦੀਕੀ ਮੰਡੀ ਅਹਿਮਦਗੜ੍ਹ ਜੀਨੇ ਹੋਟਲ ਦੇ ਵਿੱਚ ਇੱਕ ਸੌ ਅੱਠ ਇੰਜੀਨੀਅਰ ਰੈਜੀਮੈਂਟ ਦੇ ਵੱਲੋਂ ਅਠਵੰਜਵਾਂ raisingday ਮਨਾਇਆ ਗਿਆ, ਜਿੱਥੇ ਸਾਬਕਾ ਫੌਜੀਆਂ ਦੇ ਵੱਲੋਂ ਆਪਣੇ ਸਮੇਂ ਦੀਆਂ ਯਾਦਾਂ ਨੂੰ ਤਾਜ਼ਾ ਕੀਤਾ ਗਿਆ, ਆਪਣੇ ਅਨੁਭਵ ਨੂੰ ਸਾਂਝਾ ਕੀਤਾ ਸਾਰਿਆਂ ਦੇ ਸਾਹਮਣੇ ਇੱਕ ਦੂਜੇ ਦੇ ਨਾਲ। ਇਸ ਦੇ ਨਾਲ ਹੀ ਕਾਰਗਿਲ ਦੇ ਯੁੱਧ ਨੂੰ ਯਾਦ ਕਰਦੇ ਹੋਏ ਕਾਰਗਿਲ ਦਾ ਇੱਕ ਨਾਰਾ ਕਿ ਇੱਕ ਸੌ ਅੱਠ ਸ਼ਤਰੂਆਂ ਕਾ ਨਾਸ਼ ਨੂੰ ਯਾਦ ਕਰਦੇ ਹੋਏ ਸ਼ਹੀਦ ਹੋਏ ਸਾਥੀਆਂ ਨੂੰ ਸ਼ਰਧਾਂਜਲੀ ਵੀ ਦਿੱਤੀ। ਤੇ ਆਓ ਤੁਹਾਨੂੰ ਉਹ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਾਬਕਾ ਫੌਜੀਆਂ ਨੇ ਮਿਲ ਕੇ ਆਪਣੇ ਅਨੁਭਵ ਨੂੰ ਸ਼ੇਅਰ ਕੀਤਾ ਹੈ ਤੇ ਕਿਸ ਤਰ੍ਹਾਂ ਆਪਣੀ ਡਿਊਟੀ ਦੇ ਪਲਾਂ ਨੂੰ ਯਾਦ ਕੀਤਾ। ਸਾਬਕਾ ਫੌਜੀਆਂ ਦੇ ਵੱਲੋਂ ਆਪਣੀ ਕਾਰਗਿਲ ਵਾਰ ਨੂੰ ਵੀ ਯਾਦ ਕੀਤਾ ਅਤੇ ਨਾਲ ਹੀ ਯੁੱਧ ਦੇ ਵਿੱਚ ਸ਼ਹੀਦ ਹੋਏ ਸਾਥੀਆਂ ਨੂੰ ਸ਼ਰਧਾਂਜਲੀ ਦਿੱਤੀ। ਸਾਬਕਾ ਫੌਜੀਆਂ ਨੇ ਆਪਣੇ ਵਿਚਾਰਾਂ ਨੂੰ ਸਾਂਝੇ ਕਰਦੇ ਹੋਏ ਜੋ ਉਹਨਾਂ ਦੇ ਵੱਲੋਂ ਕਾਰਗਿਲ ਯੁੱਧ ਵੇਲੇ ਨਾਰਾ ਦਿੱਤਾ ਗਿਆ ਸੀ ਇੱਕ ਸੌ ਅੱਠ ਸ਼ਤਰੂਆਂ ਕਾ ਨਾਸ਼ ਨਾਰਾ, ਉਸ ਨੂੰ ਵੀ ਯਾਦ ਕੀਤਾ ਅਤੇ ਸ਼ਹੀਦ ਹੋਏ ਸ਼ਹੀਦਾਂ ਨੂੰ ਵੀ ਸ਼ਰਧਾਂਜਲੀ ਦਿੱਤੀ। ਇਸ ਦੇ ਨਾਲ ਹੀ ਉਹ ਅੱਜ ਵੀ ਫੌਜੀਆਂ ਦੇ ਵੱਲੋਂ ਯਾਦ ਕੀਤਾ ਜਾਂਦਾ ਹੈ। ਅੱਗੇ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਅਸੀਂ ਪਹਿਲੇ ਦਿਨ ਤੋਂ ਹੀ ਕਾਰਗਿਲ ਦੀ ਲੜਾਈ ਵਿੱਚ ਸ਼ਾਮਲ ਰਹੇ ਹਾਂ। ਸਾਡੀਆਂ ਤਿੰਨ ਕੰਪਨੀਆਂ ਨੇ ਵਧੀਆ ਕੰਮ ਕੀਤਾ, ਜੋ ਵੀ ਇੰਜੀਨੀਅਰ ਟਾਸਕ ਰਹੇ ਸਨ।
ਸਰ, ਉਸ ਟਾਈਮ ਜਦੋਂ ਕਾਰਗਿਲ ਲੜਾਈਆਂ ਹੁੰਦੀਆਂ ਸੀ ਜਾਂ ਮੰਨ ਲਓ ਕੁਝ ਹੋਰ ਵੀ ਉਸ ਤੋਂ ਪ- ਕਾਫੀ ਯੁੱਧ ਹੋਏ ਨੇ, ਉਸ ਟਾਈਮ ਦੀ ਜਿਹੜੀ ਸੈਨਾ ਦੇ ਵਿੱਚ ਤੇ ਅੱਜ ਦੀ ਸੈਨਾ ਦੇ ਵਿੱਚ ਮਤਲਬ ਕਿਹੋ ਜਿਹਾ ਜਜ਼ਬਾ ਦੇਖਣ ਨੂੰ ਮਿਲ ਰਿਹਾ?
ਦੇਖੋ, ਮੈਂ ਕੈਪਟਨ ਅਜੈਬ ਸਿੰਘ, ਕਿਲ੍ਹਾ ਰਾਏਪੁਰ, ਲੁਧਿਆਣਾ ਤੋਂ ਬਿਲੋਂਗ ਕਰਦਾ, ਕਿਉਂਕਿ ਜੋ ਪਹਿਲਾਂ ਜੋ ਸੋਚ ਹੁੰਦੀ ਸੀ, ਉਹ ਇਹ ਹੁੰਦੀ ਸੀਗੀ ਕਿ ਅਸੀਂ ਦੇਸ਼ ਦੀ ਰੱਖਿਆ ਕਰੀਏ, ਕਿਉਂਕਿ ਇਹੀ ਜਜ਼ਬਾ ਭਰਿਆ ਹੋਇਆ ਸੀ ਹਰੇਕ ਇਨਸਾਨ ਦੇ ਵਿੱਚ ਕਿ ਅਸੀਂ ਦੇਸ਼ ਦੀ ਜਿੰਨੀ ਵੱਧ ਤੋਂ ਵੱਧ ਅਸੀਂ ਫੌਜ ਵਿੱਚ ਭਰਤੀ ਹੋ ਕੇ ਅਸੀਂ ਦੇਸ਼ ਦੀ ਰੱਖਿਆ ਕਰੀਏ। ਲੇਕਿਨ ਅੱਜ ਕੱਲ੍ਹ ਜੋ ਟਰੈਂਡ ਹੈ, ਕਿਉਂਕਿ ਸਮਾਂ ਹੈ ਮਹਿੰਗਾ, ਕਿਉਂਕਿ ਹਰੇਕ ਇਨਸਾਨ ਦੀ ਇਹ ਸੋਚ ਹੈ ਕਿ ਮੈਂ ਕਮਾਈ ਕਰਾਂ, ਉਹ ਇਹ ਨਹੀਂ ਦੇਖਦੇ ਕਿ ਮੈਂ ਦੇਸ਼ ਦੀ ਰੱਖਿਆ ਕਰਾਂ। ਅੱਜ ਕੱਲ੍ਹ ਜੋ ਲੋਕ ਇਨਰੋਲਮੈਂਟ ਹੁੰਦੇ ਆ, ਫੌਜ ਦੇ ਵਿੱਚ ਜਾਂਦੇ, ਉਹ ਈਵਨ ਆਪਣਾ ਗੁਜ਼ਾਰਾ, ਪਰਿਵਾਰ ਦਾ ਗੁਜ਼ਾਰਾ ਕਰਨ ਵਾਸਤੇ, ਪੈਸੇ ਵਾਸਤੇ, ਉਹਨਾਂ ਦੇ ਦਿਮਾਗ 'ਚ ਪੈਸੇ ਦੀ ਗੱਲ ਹੁੰਦੀ ਹੈ ਕਿ ਮੈਨੂੰ ਸੈਲਰੀ ਕੀ ਮਿਲੇਗੀ ਤਾਂ ਕਿ ਆਪਣੇ ਆਪ ਨੂੰ ਮੈਂ ਮੇਨਟੇਨ ਕਰਾਂ, ਆਪਣੇ ਪਰਿਵਾਰ ਨੂੰ ਮੇਨਟੇਨ ਕਰਾਂ। ਇਹ ਦੋਨਾਂ 'ਚ ਇਹ ਡਿਫਰੈਂਸ ਹੈ। ਤੋ ਮੈਂ ਬਾਕੀ ਮੈਂ ਸਾਡਾ ਜੋ ਅਠਵੰਜਾ ਸਾਡਾ raisingday ਹੈ ਸ਼ਤਰੂਨਾਸ਼ ਰੈਜੀਮੈਂਟ ਇੱਕ ਸੌ ਅੱਠ ਕਾ, ਮੈਂ ਇਹਦੇ 'ਤੇ ਇਹ ਅੱਜ ਅਸੀਂ ਜੋ ਵੀ ਉਪਰਾਲਾ ਕੀਤਾ ਹੈ, ਸਾਡੇ ਜੋ ਕੈਪਟਨ ਬਲਵਿੰਦਰ ਸਿੰਘ ਸਾਹਿਬ ਹੈ, ਤਾਂ ਮੈਂ ਇਹਨਾਂ ਨੂੰ ਬਹੁਤ ਹੀ ਵਧਾਈ ਦੇਣਾ ਚਾਹੁੰਦਾ ਹਾਂ, ਕਿਉਂਕਿ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਕੋਈ ਵੀ ਇਸ ਤਰ੍ਹਾਂ ਦਾ raisingday ਜੋ ਹੈ ਸਾਡੀ ਸ਼ਤਰੂਨਾਸ਼ ਰੈਜੀਮੈਂਟ ਨੇ ਨਹੀਂ ਮਨਾਇਆ। ਤੋ ਜੋ ਇਹਨਾਂ ਦੀ ਜੋ ਸੋਚ ਲੈ ਕੇ ਅਸੀਂ ਆਏ ਹਾਂ ਇੱਥੇ ਹਾਂ, ਅਸੀਂ ਇਹਨਾਂ ਨੂੰ ਆਪਣੇ ਜਿੰਨੇ ਵੀ ਸਾਡੀ ਟੀਮ ਹੈ ਸ਼ਤਰੂਨਾਸ਼ ਦੀ, ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਔਰ ਮੈਂ ਉਮੀਦ ਵੀ ਰੱਖਦਾ ਹਾਂ ਕਿ ਜੋ ਅਸੀਂ ਟ੍ਰੈਂਡ ਸ਼ੁਰੂ ਕੀਤਾ ਹੈ ਜਾਂ ਜੋ ਵੀ ਅਸੀਂ ਰੂਟੀਨ ਸ਼ੁਰੂ ਕੀਤਾ ਹੈ raisingday ਦਾ, ਤਾਂ ਅਸੀਂ ਇਨ ਫਿਊਚਰ ਵੀ ਇਸ ਨੂੰ ਇਸੇ ਤਰ੍ਹਾਂ ਆਪਣੇ ਹੌਸਲੇ ਦੇ ਨਾਲ ਔਰ ਆਪਣੀ ਖੁਸ਼ਹਾਲੀ ਦੇ ਨਾਲ, ਆਪਣੇ ਖੁਸ਼ੀ ਦੇ ਨਾਲ ਅਸੀਂ ਇਸੇ ਤਰ੍ਹਾਂ ਗੈਦਰਿੰਗ ਆਪਣੀ ਕਰੀਏ, ਤਾਂ ਕਿ ਆਪਾਂ ਆਪਣੇ ਜੋ ਵਿਛੜੇ ਹੋਏ ਬੰਦੇ ਹਨ, ਜਿਨ੍ਹਾਂ ਨੂੰ ਆਪਾਂ ਫਿਜ਼ੀਕਲੀ ਨਹੀਂ ਮਿਲ ਸਕਦੇ, ਆਪਾਂ ਉਹਨਾਂ ਨੂੰ ਇਸ raisingday ਦੇ ਉੱਤੇ ਇੱਕ ਉਪਰਾਲਾ ਹੀ ਹੁੰਦਾ ਹੈ, ਕਿਉਂ ਕੋਈ ਵੀ ਮਿਲਣ, ਕੋਈ ਵੀ ਕੰਮ ਦਾ ਇੱਕ ਬਹਾਨਾ ਹੀ ਹੁੰਦਾ ਹੈ। ਆਪਾਂ ਇਸ ਤਰ੍ਹਾਂ raisingday ਦੇ ਉੱਤੇ ਆਪਾਂ ਇੱਕ ਬਹਾਨਾ ਬਣਾ ਕੇ ਵੀ ਆਪਾਂ ਮਿਲ ਸਕਦੇ ਹਾਂ। ਉਹ ਖੁਸ਼ੀ ਵੀ ਹੁੰਦੀ ਹੈ, ਕਿਉਂਕਿ ਕਈ ਬੰਦੇ ਜਿਸ ਤਰ੍ਹਾਂ ਹੁਣ ਅਸੀਂ ਬਾ- ਕਾਫੀ ਦੇਰ ਤੋਂ ਦੋ ਹਜ਼ਾਰ ਇੱਕ ਚੋਂ ਮੈਂ ਰਿਟਾਇਰਮੈਂਟ ਆਇਆ, ਉਸ ਤੋਂ ਬਾਅਦ ਵੀ ਸਾਡੇ ਜੋ ਵੀ ਸਾਥੀ ਇੱਕ ਸੌ ਅੱਠ ਰੈਜੀਮੈਂਟ ਸ਼ਤਰੂਨਾਸ਼ ਦੇ ਜੋ ਮਿਲੇ ਹਨ, ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ। ਇੱਕ ਦਿਮਾਗ ਦੇ ਵਿੱਚ ਇਹ ਹੁੰਦਾ ਕਿ ਮੈਂ ਸ਼ਤਰੂਨਾਸ਼ ਰੈਜੀਮੈਂਟ ਦਾ ਇੱਕ ਜਵਾਨ ਹਾਂ, ਤਾਂ ਉਸ ਬੇਸ 'ਤੇ ਵੀ ਅਸੀਂ ਜਦੋਂ ਸਾਡੇ ਦਿਮਾਗ 'ਚ ਗੱਲ ਆਉਂਦੀ ਹੈ, ਕੋਈ ਬੰਦਾ ਕਹਿੰਦਾ ਜੀ ਮੈਂ ਫਲਾਣੇ ਟਾਈਮ ਦਾ ਭਰਤੀ ਹਾਂ, ਸਾਡੇ ਤੋਂ ਆਉਣ ਤੋਂ ਬਾਅਦ ਵੀ ਭਰਤੀ ਹੋਇਆ, ਲੇਕਿਨ ਸਾਨੂੰ ਇਸ ਚੀਜ਼ ਦੀ ਖੁਸ਼ੀ ਹੁੰਦੀ ਹੈ ਕਿ ਸਾਡੀ ਰੈਜੀਮੈਂਟ ਦਾ ਹੈ, ਕਿਉਂਕਿ ਰੈਜੀਮੈਂਟ ਜੋ ਹੈ ਇੱਕ ਮਾਂ ਹੁੰਦੀ ਹੈ। ਕੋਈ ਵੀ ਪਾਰਟੀ ਹੈ, ਕੋਈ ਵੀ ਮੈਜੋਰਿਟੀ ਹੈ, ਉਹ ਇੱਕ ਆਪਣੀ ਮਾਂ ਨੂੰ ਲੈ ਕੇ ਚੱਲੇਗਾ ਤਾਂ ਹਮੇਸ਼ਾ ਹੀ ਤਰੱਕੀ ਕਰੇਗਾ। ਅਸੀਂ ਜਿਸ ਤਰ੍ਹਾਂ ਬਲਵਿੰਦਰ ਸਿੰਘ ਜੀ ਨੇ ਜੋ ਉਪਰਾਲਾ ਕੀਤਾ ਹੈ, ਅਸੀਂ ਇਹਨਾਂ ਨੂੰ ਪੂਰੀ ਟੀਮ ਹੈ ਬਹੁਤ ਵਧਾਈ ਦਿੰਦੇ ਹਾਂ ਔਰ ਅਸੀਂ ਉਮੀਦ ਵੀ ਰੱਖਦੇ ਹਾਂ। ਅਸੀਂ ਬੇਸ਼ੱਕ ਇੱਥੇ ਪੰਜਾਬ ਦੇ ਵਿੱਚ ਅਸੀਂ raisingday ਮਨਾ ਰਹੇ ਹਾਂ, ਲੇਕਿਨ ਆਪਣੀ ਸ਼ਤਰੂਨਾ ਰੈਜੀਮੈਂਟ ਜਿੱਥੇ ਵੀ ਸਾਡੀ ਨੌਕਰੀ ਕਰਦੀ ਹੈ, ਜਿੱਥੇ ਵੀ ਹੈ, ਅਸੀਂ ਉਹਨਾਂ ਦੀ ਅਗਾਂਹ ਵਧਾਊ ਸੋਚ ਵਾਸਤੇ ਔਰ ਉਹਨਾਂ ਦੀ ਤੰਦਰੁਸਤੀ ਵਾਸਤੇ ਤੋਂ ਅਸੀਂ ਹਮੇਸ਼ਾ ਹੀ ਜਿੰਨੇ ਵੀ ਅਸੀਂ ExServicemen ਹੈ, ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਸਾਡੀ ਰੈਜੀਮੈਂਟ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਕਿਸੇ ਕਿਸਮ ਦੀ ਪਰਮਾਤਮਾ ਇਹਨਾਂ ਨੂੰ ਕਿਸੇ ਕਿਸਮ ਦੀ ਵੀ ਕੋਈ ਇੰਨਾ ਅਣਸੁਖਾਵੀ ਘਟਨਾ ਨਾ ਹੋਵੇ, ਤੰਦਰੁਸਤ ਰਹੇ। ਅਸੀਂ ਹਮੇਸ਼ਾ ਹੀ ਆਪਣੀ ਜੋ ਸ਼ਤਰੂਨਾ ਰੈਜੀਮੈਂਟ ਨੂੰ ਯਾਦ ਕਰਦੇ ਰਹਾਂਗੇ ਔਰ ਯਾਦ ਕਰਦੇ ਰਹਾਂਗੇ। ਬਲਵਿੰਦਰ ਸਿੰਘ ਜੀ, ਮੈਂ ਇਹੀ ਬੇਨਤੀ ਕਰਦਾ ਕਿ ਆਪਣਾ ਜੋ ਉਪਰਾਲਾ ਇਹਨਾਂ ਨੇ ਕੀਤਾ ਉਸ ਨੂੰ ਇਹ ਛੱਡਣ ਨਾ, ਤਾਂ ਕਿ ਅਸੀਂ ਉਸ ਬਹਾਨੇ ਅਸੀਂ ਟੀਮ ਮਿਲਦੇ ਵੀ ਰਹਾਂਗੇ ਔਰ ਸਾਨੂੰ ਖੁਸ਼ੀ ਵੀ ਹੋਏਗੀ ਔਰ ਸਾਡਾ ਹੋਰ ਵੀ ਖੂਨ ਵੱਧਦਾ ਹੈ ਆਪਣੇ ਪੁਰਾਣੇ ਬੰਦਿਆਂ ਨੂੰ ਮਿਲ ਕੇ। ਹੁਣ ਅਸੀਂ ਜਿਸ ਤਰ੍ਹਾਂ ਵੀ ਅਸੀਂ ਸਾਡੀ ਰੈਜੀਮੈਂਟ ਇਕੱਠੇ ਹੋਏ ਹਾਂ, ਸ਼ਤਰੂਨਾ ਰੈਜੀਮੈਂਟ ਦੇ ਬੰਦੇ, ਸਾਨੂੰ ਇੰਨੀ ਖੁਸ਼ੀ ਹੋਈ ਹੈ ਕਿ ਉਨੀ ਸਾਨੂੰ ਕਿਸੇ ਹੋਰ ਫੰਕਸ਼ਨ ਵਿੱਚ ਖੁਸ਼ੀ ਨਹੀਂ ਹੋਈ ਜਿੰਨੀ ਸਾਨੂੰ ਆਪਣੇ ਪੁਰਾਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਜਿਨ੍ਹਾਂ ਦੇ ਨਾਲ ਅਸੀਂ ਰਾਤਾਂ ਗੁਜ਼ਾਰੀਆਂ ਨੇ। ਅਸੀਂ ਬਾਰਡਰ ਦੇ ਉੱਤੇ ਅਸੀਂ ਦਿਨ ਰਾਤ ਅਸੀਂ ਨੌਕਰੀ ਕੀਤੀ ਹੈ, ਅਸੀਂ ਅਨੀਂਦੇ ਰਹੇ ਹਾਂ, ਅਸੀਂ ਉਹ ਅਨੀਂਦੇ ਰਹੇ ਹਾਂ ਅਸੀਂ ਆਪਣੇ ਦੇਸ਼ ਦੀ ਰਖਵਾਲੀ ਵਾਸਤੇ। ਤੋਂ ਮੈਂ ਸਿਵਲ ਵਿੱਚ ਵੀ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਮੈਂ ਬਹੁਤ ਵਾਰ ਦੇਖਦਾ ਹਾਂ ਕਿ ਸਾਡੇ ਸਾਡੇ ਜਿੰਨੇ ਵੀ ਸਿਵਲ ਇੰਪਲਾਇਮੈਂਟ ਹੈ ਜਾਂ ਸਿਵਲ ਡਿਪਾਰਟਮੈਂਟ ਹੈ, ਅਸੀਂ ਅਗਰ ਜਾਂਦੇ ਹਾਂ ਤਾਂ ਸਾਡੀ ਰਿਸਪੈਕਟ ਉਨੀ ਨਹੀਂ ਕਰਨੀ ਕਰਦੇ ਜਿੰਨੀ ਸਾਨੂੰ ਇਹਨਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਸੋਚਣ ਕਿ ਅਸੀਂ ਇਹਨਾਂ ਦੀ ਬਦੌਲਤ, ਜੋ ਆਰਮੀ ਹੈ ਉਹਦੀ ਬਦੌਲਤ ਵਿੱਚ ਅਸੀਂ ਸੁੱਖ ਸ਼ਾਂਤੀ ਨਾਲ ਰਾਤ ਨੂੰ ਸੌਂਦੇ ਹਾਂ। ਮੈਂ ਸਿਵਲ ਇੰਪਲਾਈ ਵਿੱਚ ਇਹ ਵੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਹਮੇਸ਼ਾ ਕਿਸੇ ਵੀ ਆਫਿਸ ਵਿੱਚ ਸਾਡਾ ਫੌਜੀ ਬੰਦਾ ਜਾਵੇ, ਉਹਦੀ ਪਹਿਲ ਦੇ ਆਧਾਰ 'ਤੇ ਇਹ ਉਹਦੀ ਸੁਣਵਾਈ ਕਰਨ, ਉਹਦੇ ਕੰਮ ਨੂੰ ਨੈਗੇਟਿਵ ਨਾ ਸੋਚਣ, ਕੰਮ ਉਹਦਾ ਪੋਜ਼ੀਟਿਵ ਵੀ ਕਰਕੇ। ਇਹ ਮੈਂ ਇਹ ਨਹੀਂ ਕਹਿੰਦਾ ਕਿ ਕੋਈ ਗਲਤ ਕੰਮ ਉਹ ਕਰਵਾਉਣਗੇ ਤਾਂ ਉਹਨਾਂ ਦਾ ਕੰਮ ਕਰਨ, ਇਹ ਕੰਮ ਨੂੰ ਪਹਿਲ ਦੇਣ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ।
ਸਰ, ਰਿਟਾਇਰ ਹੋ ਤੁਸੀਂ, ਮਤਲਬ ਫੌਜੀ ਨੂੰ ਜਿਹੜਾ ਕ- ਮਤਲਬ ਦੇਸ਼ ਦਾ ਇੱਕ ਰਖਵਾਲਾ ਕਿਹਾ ਗਿਆ ਵਾ, ਜਦੋਂ ਕਿਤੇ ਫੌਜੀ ਨੂੰ ਕਿਤੇ ਕੰਮ ਪੈਂਦਾ ਜਾਂ ਕਿਸੇ ਅਦਾਰੇ ਨੂੰ ਅਦਾਰੇ ਦੇ ਨਾਲ, ਕੀ ਉਹਨੂੰ ਤੁਹਾਨੂੰ ਲੱਗਦਾ ਕਿ ਉਹਨੂੰ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਜਾਂ ਕਿ ਕਈ ਚੱਕਰ ਲਾਉਣੇ ਪੈਂਦੇ ਆ, ਚਾਹੇ ਕੋਈ ਸਰਕਾਰੀ ਦਰਬਾਰੀ ਕੋਈ ਵੀ ਹੋਵੇ?
ਬਿਲਕੁਲ ਜੀ, ਜਿੱਥੇ ਵੀ ਜਾਂਦੇ ਹਾਂ ਸਰਕਾਰੀ ਦਰਬਾਰੀ, ਮੈਂ ਟਾਈਮ ਟੂ ਟਾਈਮ ਕੋਈ ਕੰਮ ਸਾਨੂੰ ਨਹੀਂ ਕਰਕੇ ਦਿੰਦਾ, ਬਹੁਤ ਹੀ ਚੱਕਰ ਲਗਾਉਣੇ ਪੈਂਦੇ ਨੇ। ਕਿ ਇੱਕ ਤਾਂ ਅਸੀਂ ਮਤਲਬ ਆਪਦੇ ਸਟੇਟ ਨਾਲੋਂ ਵਿਛੜੇ ਹੁੰਦੇ ਹਾਂ, ਸਾਡੀ ਸਰਵਿਸ ਬਾਹਰ ਹੀ ਨਿਕਲੀ, ਪੱਚੀ ਸਾਲ, ਅਠਾਈ ਸਾਲ, ਤੀਹ ਸਾਲ ਕਰਕੇ ਆਏ ਹੁੰਦੇ ਹਾਂ। ਇੱਥੇ ਸਾਡਾ ਮੇਲ ਮਿਲਾਪ ਇੰਨਾ ਨਹੀਂ ਹੁੰਦਾ। ਜਦੋਂ ਆਉਂਦੇ ਹਾਂ ਅਸੀਂ, ਹਰ ਸਟਾਫ ਸਾਨੂੰ ਨਵਾਂ ਹੁੰਦਾ ਸਾਡੇ ਲਈ। ਜਿੱਥੇ ਵੀ ਜਾਂਦੇ ਹਾਂ ਬਸ ਉਹੀ ਧੱਕੇ ਖਾਣੇ ਪੈਂਦੇ। ਤੁਹਾਨੂੰ ਪਤਾ ਇਸ ਤੋਂ ਪਹਿਲਾਂ ਵੀ ਅਸੀਂ ਕਈ ਜਗ੍ਹਾ 'ਤੇ ਧਰਨੇ ਵੀ ਲਾ ਚੁੱਕੇ ਹਾਂ, ਸੈਂਟਰ ਦੇ ਨਾਲ ਵੀ ਬ- ਜਗ੍ਹਾ 'ਤੇ ਆਪ- ਆਪਦੇ ਹੱਕਾਂ ਲਈ ਲੜ ਚੁੱਕੇ ਹਾਂ। ਸਾਨੂੰ ਕੋਈ ਵੀ ਸਾਡੇ ਹੱਕ- ਬਣਦੇ ਹੱਕ ਨਹੀਂ ਮਿਲੇ।
ਉਸ ਟਾਈਮ ਦਿਲ ਦੇ ਉੱਤੇ ਕਿਹੋ ਜਿਹਾ ਬੀਤਦਾ ਹੁੰਦਾ ਕਿ ਮੈਂ ਆਪਣੀ ਜਾਨ ਨੂੰ ਹਥੇਲੀ ਤੇ ਰੱਖ ਕੇ ਜਿਹੜੀ ਜਿਨ੍ਹਾਂ ਦੀ ਖਾਤਰ ਲੜਦਾ ਪਿਆ ਵਾਂ, ਜਿਹੜੇ ਮੇਰੀ ਖਾਤਰ ਮੇਰੇ ਪਹਿਰਾ ਦੇਣ ਦੇ ਨਾਲ ਚੈਨ ਦੀ ਨੀਂਦ ਸੌਂਦੇ ਨੇ, ਤੇ ਅੱਜ ਮੈਨੂੰ ਜਦੋਂ ਕੋਈ ਕੰਮ ਪੈਂਦਾ ਆ ਤੇ ਮੈਨੂੰ ਇੰਨਾ ਖੱਜਲ ਖੁਆਰ ਹੋਣਾ ਪੈਂਦਾ ਆ?
ਨਹੀਂ ਜੀ, ਦੇਖੋ, ਜੋ ਆਰਮੀ ਹੈ ਮੈਂ ਇਹਨੂੰ ਇੱਕ ਜੋਬ ਨਹੀਂ ਸਮਝਦਾ, ਇਹ ਤਾਂ ਇੱਕ ਸਾਡਾ ਕਰਤੱਵ ਹੈ ਜੀ।
ਆਪਣਾ ਕਰਤੱਵ ਨਿਭਾਇਆ ਸੀ। ਇਹ ਨਹੀਂ ਅਸੀਂ ਕਹਿੰਦੇ ਵੀ ਸਾਡੀ ਬਿਨਾਂ ਸੁਣਦਾ, ਚਲੋ ਸਾਡੀ ਬਿਨਾਂ ਇਸ ਡਿਊਟੀਆਂ ਕਰਦੇ ਹਾਂ ਅਤੇ ਆਪਣਾ ਕਰਤੱਵ ਕਰਦੇ ਹਾਂ ਅਸੀਂ, ਪਰ ਇਸ ਕਹਿੰਦੇ ਵੀ ਜੋ ਸਾਡੇ ਪਿੱਛੇ ਪਰਿਵਾਰ ਰਹਿੰਦੇ ਨੇ ਉਹਨਾਂ ਨੂੰ ਕੋਈ ਦਿੱਕਤਾਂ ਆਉਂਦੀਆਂ, ਦੁੱਖ ਉਦੋਂ ਹੁੰਦਾ, ਬਹੁਤ ਦੁੱਖ ਹੁੰਦਾ। ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਜੋ ਸਾਨੂੰ ਧੱਕੇ ਖਾਣੇ ਪੈਂਦੇ ਨੇ ਆਪਦੇ ਹੱਕਾਂ ਲਈ। ਹੁਣ ਤੁਸੀਂ ਦੇਖਦੇ ਹੋ ਕਿ ਵਨ ਰੈਂਕ ਵਨ ਪੈਨਸ਼ਨ ਲਈ ਅਸੀਂ ਕਦੋਂ ਦੇ ਆਪਦੇ ਹੱਕ ਮੰਗ ਰਹੇ ਹਾਂ, ਪਰ ਸਰਕਾਰਾਂ ਨੇ ਸਾਨੂੰ ਕੋਈ ਹੱਕ ਨਹੀਂ ਦਿੱਤਾ। ਕਿਸੇ ਵੀ ਦਫ਼ਤਰ ਜਾਂਦੇ ਹਾਂ, ਉੱਥੇ ਮੈਂ ਸਾਨੂੰ ਇਸ ਤਰ੍ਹਾਂ ਦੇਖਦੇ ਨਹੀਂ, ਪਤਾ ਨਹੀਂ ਕਿੱਥੋਂ ਆ ਗਏ। ਹੈ ਤਾਂ ਅਸੀਂ ਵੀ ਇੰਡੀਅਨ ਨੇ, ਪਰ ਅਸੀਂ ਐਂ ਵੀ ਆਪਣੀ ਸਟੇਟ ਤੋਂ ਵਿਛੜੇ ਹੁੰਦੇ ਹਾਂ ਥੋੜ੍ਹਾ ਜਿਹਾ। ਸਾਡਾ ਆਉਣ ਤੋਂ ਬਾਅਦ ਹੀ ਜਦ ਤੱਕ ਮੇਲ ਮਿਲਾਪ ਬਣਦਾ ਤਾਂ ਕਾਫੀ ਆਪਦੇ ਕੰਮ ਕਰਾਉਣੇ ਨੇ ਜਾਂ ਬੱਚਿਆਂ ਦੇ ਕੰਮ ਕਰਾਉਣੇ, ਬਹੁਤ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜੋ ਇਹ ਕੀ ਹੈ ਕਿ ਫੌਜੀ ਦੇ ਹਿਸਾਬ 'ਤੇ ਗੌਰਮੈਂਟ ਨੂੰ ਚਾਹੀਦਾ ਕਿ ਜਿੱਥੇ ਵੀ ਜਾਈਏ ਤਾਂ ਆਪਣੇ ਕੰਮ ਤਸੱਲੀ ਬਖਸ਼ ਦੇ ਪਹਿਲ ਦੇ ਆਧਾਰ 'ਤੇ ਕੀਤਾ ਜਾਵੇ।
ਇੱਕ ਸਵਾਲ ਹੋਰ ਮੇਰਾ ਕਿ ਜਦੋਂ ਕਿ ਅ, ਫੌਜੀ ਰਿਟਾਇਰ ਹੋ ਜਾਂਦਾ ਆ, ਬਾਅਦ ਦੇ ਵਿੱਚ ਜਦੋਂ ਉਹਦੀ ਕਿਤੇ ਮਤਲਬ ਡੈਥ ਹੋ ਜਾਂਦੀ ਆ, ਬਾਅਦ ਵਿੱਚ ਉਹਦੀ ਹਾਫ ਪੈਨਸ਼ਨ ਉਹਦੇ ਵਾਰਸਾਂ ਨੂੰ ਮਿਲਣੀ ਸ਼ੁਰੂ ਹੋ ਜਾਂਦੀ ਆ ਤੇ ਬਾਅਦ ਵਿੱਚ ਕਿਸੇ ਪ੍ਰੋਬਲਮ ਕਰਕੇ ਉਹਦੀ ਪੈਨਸ਼ਨ ਕਿਤੇ ਰੁਕ ਜਾਂਦੀ ਆ, ਮਤਲਬ ਫਿਰ ਉਹਦੀ ਉਹਨਾਂ ਦੀ ਫੈਮਿਲੀ ਦੀ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ, ਉਹ ਫਿਰ ਅ, ਦਰ-ਬਦਰ ਟੱਕਰਾਂ ਮਾਰਦੇ ਨੇ।
ਬਿਲਕੁਲ ਜੀ, ਕਈ ਸਾਡੀਆਂ ਐਸੀਆਂ ਵਿਧਵਾਵਾਂ ਭੈਣਾਂ ਨੇ ਜਿਹੜੀਆਂ ਕਿ ਬਹੁਤ ਦਰ ਦਰ ਦੀਆਂ ਠੋਕਰਾਂ ਖਾਂਦੀਆਂ ਫਿਰਦੀਆਂ ਨੇ। ਆ ਵੀ ਫੀਲ ਹਲੇ ਸਾਡੀ ਹੀ ਰੈਜੀਮੈਂਟ ਦੇ ਇੱਕ ਸਾਹਿਬ ਦਾ ਪਿੱਛੇ ਨਾਭੇ ਦੇ ਵਿੱਚ ਡੈਥ ਹੋਈ ਸੀ, ਅਸੀਂ ਉਹਦੇ ਕਾਗਜ਼ ਪੱਤਰ ਤਿਆਰ ਕਰਾਉਂਦੇ ਫਿਰਦੇ ਹਾਂ, ਸਾਨੂੰ ਪਤਾ ਬਹੁਤ ਦਫ਼ਤਰਾਂ ਨੂੰ ਧੱਕੇ ਖਾਣੇ ਪੈ ਰਹੇ। ਇੱਥੇ ਤੱਕ ਕਿ ਮੂਲ ਜੋ ਸਾਡੇ ਆਪਦੇ ਦਫ਼ਤਰ ਨੇ, ਜਿਸ ਤਰ੍ਹਾਂ ਸਾਡਾ ਸਟੇਟ ਹੈੱਡਕੁਆਟਰ ਹੋ ਗਿਆ, ਉੱਥੇ ਵੀ ਸਾਡੀ ਟਾਈਮ ਟੂ ਟਾਈਮ ਸੁਣਵਾਈ ਨਹੀਂ ਹੁੰਦੀ। ਤੋ ਦੋ ਉਹਨਾਂ ਦੀ ਵਿਧਵਾ ਪੈਨਸ਼ਨ ਨੂੰ ਲਵਾਉਣੀ ਆ, ਬੱਚਿਆਂ ਦੇ ਕੋਈ ਕੰਮ ਕਰਾਉਣੇ ਨੇ, ਮਤਲਬ ਭੈਣਾਂ ਨੂੰ ਬਹੁਤ ਧੱਕੇ ਖਾਣੇ ਪੈਂਦੇ ਨੇ। ਇਹ ਨਹੀਂ ਹੋਣਾ ਚਾਹੀਦਾ।
ਐਡੇ ਵਧੀਆ ਤੁਸੀਂ ਫੰਕਸ਼ਨ ਕਰ ਰਹੇ ਹੋ, ਕਿਸੇ ਇਸ ਵਰਕ ਦੇ ਉੱਤੇ ਤੁਸੀਂ ਕਦੀ ਸਾਰਿਆਂ ਨੇ ਮਿਲ ਕੇ ਕੰਮ ਕੀਤਾ?
ਦੇਖੋ ਜੀ, ਰੈਜੀਮੈਂਟ ਦੇ ਵਿੱਚ ਤਾਂ ਸਾਡੇ ਹਰ ਸਾਲ ਹੁੰਦੇ ਨੇ, ਇਸ ਬਹੁਤ ਵਧੀਆ ਪ੍ਰੋਗਰਾਮ ਹੁੰਦੇ ਨੇ, ਮੇਲ ਮਿਲਾਪ ਦੇ ਵਿੱਚ ਹੁੰਦੇ ਨੇ, ਕੋਈ ਕਾਸਟਬਾਜੀ ਨਹੀਂ, ਹਰ ਕਾਸਟ ਦਾ ਬੰਦਾ, ਹਰ ਸਟੇਟ ਦਾ ਬੰਦਾ ਹੁੰਦਾ। ਇੱਥੇ ਤਾਂ ਸਿਰਫ ਜ਼ਿਆਦਾ ਦੇਖਿਆ ਤਾਂ ਨੜਿਨਵੇਂ ਪਰਸੈਂਟ ਪੰਜਾਬ ਦੇ ਨੇ, ਕੁਛ ਸਾਡੇ ਕਰਨਲ ਸਾਹਿਬ ਬਾਹਰੋਂ ਆਏ ਨੇ ਅਤੇ ਹੋਰ ਵੀ ਬੰਦੇ ਕੁਛ ਬਾਹਰੋਂ ਆਏ ਨੇ, ਅਤੇ ਬਹੁਤ ਵਧੀਆ ਮੇਲ ਮਿਲਾਪ, ਬਹੁਤ ਵਧੀਆ ਲੱਗ ਰਿਹਾ। ਪੱਚੀ ਪੱਚੀ ਸਾਲ ਤੋਂ ਬਾਅਦ ਅਸੀਂ ਬੰਦਿਆਂ ਨੂੰ ਮਿਲਿਆ ਜੀ। ਤੋ ਇਹਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਜੋ ਮੋਹਰਾ ਦਿੰਦਾ ਸਾਡੇ ਕੈਪਟਨ ਬਲਵਿੰਦਰ ਸਿੰਘ ਸਾਹਿਬ ਨੇ, ਜਿਨ੍ਹਾਂ ਨੇ ਉਪਰਾਲਾ ਕੀਤਾ।
ਸਰ, ਮੇਰਾ ਮੇਰਾ ਸਵਾਲ ਇਹ ਸੀ ਕਿ ਜਿਨ੍ਹਾਂ ਦੇ ਮਤਲਬ ਜ- ਡੈਥਾਂ ਹੋ ਚੁੱਕੀਆਂ ਨੇ, ਉਹਨਾਂ ਦੇ ਫੈਮਿਲੀ ਮੈਂਬਰਾਂ ਨੂੰ ਕਈ ਵਾਰ ਪੈਨਸ਼ਨ ਲੈਣ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਨੇ, ਕਈ ਕਿਸੇ ਪ੍ਰੋਬਲਮਾਂ ਕਰਕੇ ਕਿਸੇ ਅ, ਦਫ਼ਤਰਾਂ ਦੇ ਵਿੱਚ ਰੁਕ ਗਈਆਂ ਨੇ, ਉਹ ਨਹੀਂ ਅੱਗੇ ਅ, ਬਹਾਲ ਹੋ ਰਹੀਆਂ, ਤੇ ਇਸ ਟੌਪਿਕ ਦੇ ਉੱਤੇ ਤੁਸੀਂ ਕਦੀ ਕ- ਮਤਲਬ ਸਾਰਿਆਂ ਨੇ ਇਕੱਠਿਆਂ ਨੇ ਹੋ ਕੇ ਕੋਈ ਜ਼ੋਰ ਲਗਾਇਆ ਹੋਵੇ ਜਾਂ ਕਿਤੇ?
ਬਿਲਕੁਲ ਸਰ, ਇਹ ਇਸ ਦੇ ਉੱਪਰ ਵੀ ਅਸੀਂ ਕਈ ਦਫ਼ਤਰਾਂ 'ਚ ਜਾਂਦੇ ਹਾਂ ਜਿੱਥੋਂ ਪੈਨਸ਼ਨ ਲਾਗੂ ਹੋਣੀ ਆ, ਚਾਹੇ ਸੋਲਜਰ ਬੋਰਡ ਦਫ਼ਤਰ ਆ, ਚਾਹੇ ਸਟੇਸ਼ਨ ਹੈੱਡਕੁਆਟਰ ਦਫ਼ਤਰ ਆ, ਅਸੀਂ ਉੱਥੇ ਵੀ ਇਕੱਠੇ ਹੋ ਕੇ ਜਾਂਦੇ ਹਾਂ। ਜਦੋਂ ਕੋਈ ਬੀਬੀ ਆ ਕੇ ਭੈਣ ਸਾਨੂੰ ਕਹਿੰਦੀ ਆ ਵੀ ਮੇਰੇ ਹਸਬੈਂਡ ਦੀ ਡੈਥ ਹੋ ਗਈ ਆ, ਆਹ ਕੰਮ ਨਹੀਂ ਹੋ ਰਿਹਾ। ਇਸ ਤਰ੍ਹਾਂ ਸਾਡੇ ਕਾਰਗਿਲ ਦੇ ਸ਼ਹੀਦ ਕਈ ਨੇ, ਜੋ ਉਸ ਟਾਈਮ ਮਤਲਬ ਅਲਾਓ ਹੋਏ ਤੇ ਵੀ ਇਹਨਾਂ ਨੂੰ ਇਹ ਦਿੱਤਾ ਜਾਵੇ, ਪੂਰਾ ਨਹੀਂ ਮਿਲਿਆ ਹੱਕ ਉਹਨਾਂ ਨੂੰ, ਜਿਹਦੇ ਲਈ ਵੀ ਫੌਜੀਆਂ ਨੇ ਬਹੁਤ ਸੰਘਰਸ਼ ਵੀ ਕੀਤੇ ਨੇ, ਬਹੁਤ ਧਰਨੇ ਵੀ ਲਾਏ ਨੇ, ਪਰ ਆਸ ਨੂੰ ਉਦਾਸੀ ਹੀ ਮਿਲੀ ਹੈ ਸਾਨੂੰ ਉੱਥੋਂ।
अब तक का ਸਮਾਂ कैसे रहा?
अब कारगिल में तो बहुत अच्छा काम किया है यूनिट ने। हम लोग एक सौ आठ engineer regiment eight div eight mountain div का हिस्सा थे और पहले दिन से ही कारगिल की लड़ाई में शामिल रहे हैं और हमारी तीनों कंपनियों ने कारगिल में बहुत अच्छा काम किया है। इंजीनियर टास्क जो भी थे वो किए हैं और जो लड़ाई में इंजीनियर का काम होता है, जो फाइटिंग फॉर्मेशन जो होती है उनको सपोर्ट करने का, इंजीनियर सपोर्ट, तो हमने बहुत अच्छी तरीके से सपोर्ट किया है। उसके लिए यूनिट को यूनिट साइटेशन भी मिला है, फिर बैटल ऑनर भी मिला है। बैटल ऑनर कारगिल और theatre honour, battle honour Dras और थिएटर ऑनर कारगिल, इनसे यूनिट को सम्मानित किया गया था। सो आज हम यहाँ पे कारगिल सार के पचा पच्चीस साल पूरे हो रहे हैं और आज यूनिट का raisingday भी है। तो जनरली हम पुणे में मनाते हैं क्योंकि पुणे में हमारा सेंटर है बॉम्बे सैपर का, पर इस बार पहली बार पंजाब में, क्योंकि यहाँ से लोगों को आने जाने में दिक्कत होती है, तो पंजाब में गेट टुगेदर करने की सोची थी और इसको यहाँ पे अभी अंजाम दिया है। हमारे कैप्टन बलविंदर सिंह साहब है, उन्होंने पूरा इसका जिम्मेदारी लिया था और अच्छा एक गेट टुगेदर ऑर्गेनाइज़ किया है। तो ऑफिसर्स काफ़ी नहीं आ पाए क्योंकि शॉर्ट नोटिस था, पर हम लोग दो तीन अफसर्स आए हैं और बाकी पुराने वेटरन्स काफ़ी आए, उनसे हमें बहुत अच्छा लगा, सबसे मुलाकात हुई, अच्छा। Thank you.
Sir, ਤੁਸੀਂ ਵੀ ਅਹਿਮ ਹਿੱਸਾ ਰਹੇ ਹੋ, ਮਤਲਬ ਅੱਜ ਕੱਲ੍ਹ ਦਾ ਯੂਥ ਵੀ ਜਿਹੜਾ ਆ ਮਤਲਬ ਥੋੜ੍ਹਾ ਨਸ਼ਿਆਂ ਵੱਲ ਨੂੰ ਜਾ ਰਿਹਾ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
अ, सबसे पहले तो मैं आपके चैनल के माध्यम से आज हमारे यूनिट के raisingday के उपलक्ष्य में जो अट्ठावन हमारा raisingday है, तो सभी हमारे पूर्वज, हमारे सूबेदार मेजर अजय सिंह साहब और कर्नल कुलकर्णी साहब, कर्नल गुप्ता साहब, कर्नल एन पी सिंह साहब और बहुत सारे पंजाब से जवान जे सी ओ आज इकट्ठे हुए हैं। अ, जैसे साहब ने बताया कि आज हमारी यूनिट का अट्ठावन raisingday है, हम उसके उपलक्ष्य में सब इकट्ठे हुए हैं। और यूनिट में तो बहुत बड़ा प्रोग्राम होता है, पर काफ़ी देर से ये हमारे जवानों की डिमांड थी कि हम लोग पंजाब में भी जितने रिटायर्ड हैं हम अपने लेवल पे एक ऐसा प्रोग्राम करें ताकि हम सब इकट्ठे हो सके, मिल सके और यूनिट की यादों को ताज़ा कर सकें। तो बहुत बहुत अच्छा उपराला आज सभी इकट्ठे हुए हैं और इसके ऊपर हम पूरी शत्रुनाश परिवार को पूरी बधाई देना चाहते हैं कि एक सौ आठ इंजीनियर रेजिमेंट है जो जिस तरीके से उन्होंने अपने पुराने समय में, चाहे वो देश आज़ाद होने से पहले की लड़ाइयाँ हो, चाहे निन्यानवे की कारगिल की वार हो, या जिस भी ऑपरेशन में यूनिट ने हिस्सा लिया, यूनिट ने हमेशा बढ़ चढ़ के रेजिमेंट का जो नाम है हमेशा रोशन किया। तो उस खुशी में आज हम यहाँ पर इकट्ठे हुए हैं और सबको हमारी तरफ से शत्रुनाश पूरे परिवार को बहुत बहुत बधाई देना चाहते हैं।
आज के यूथ को कोई मैसेज?
सर, आज के यूथ को अभी तो जैसे आपने पहले बोल रहे थे कि नशों में काफ़ी लोग गुलतान हैं, तो हम उनको यही मैसेज देना चाहेंगे कि आओ, अपने आप को फिजिकल फिट करो, अपनी पढ़ाई को फिट करो और जो आर्मी है बहुत बड़ा प्लेटफॉर्म है, इसके अंदर आकर के आप अपना और अपने बच्चों का फ्यूचर है जो उसको संवार सकते हो। तो इसके लिए आपको मेहनत करना पड़ेगा। मेहनत करके जब आगे आओगे तो ज़रूरी है कि आपका और आपके परिवार का अच्छा ही होगा। तो यूथ को यही मैसेज है कि नशों से दूर रहो और आर्मी में आकर के अपने देश की सेवा करो।
ਅ, ਦਾਸ ਕੈਪਟਨ ਬਲਵਿੰਦਰ ਸਿੰਘ ਅ, ਬੜੀ ਖੁਸ਼ੀ ਹੈ, ਅੱਜ ਅਸੀਂ ਇੱਕ ਸੌ ਅੱਠ ਸ਼ਤਰੂਨਾਸ਼ ਦਾ ਅਠਵੰਜਾ raisingday ਮਨਾ ਰਹੇ ਹਾਂ। ਦਾਸ ਨੂੰ ਮੌਕਾ ਮਿਲਿਆ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇੱਕ ਹੀ ਮੇਰੇ ਬੁਲਾਵੇ ਦੇ ਨਾਲ ਸਾਡਾ ਸ਼ਤਰੂਨਾਸ਼ ਪਰਿਵਾਰ ਪੂਰਾ ਅੱਜ ਲੁਧਿਆਣਾ ਜੇ ਨੌਂ ਦੇ ਵਿੱਚ ਪਹੁੰਚਿਆ ਵਾ ਔਰ ਮੈਂ ਸਭ ਨੂੰ ਵਧਾਈ ਦਿੰਦਾ, ਖਾਸ ਕਰਕੇ ਸੀਓ ਸਾਹਿਬ ਬਹਾਦਰ, ਇੱਕ ਸੌ ਅੱਠ ਇੰਜੀਨੀਅਰ ਰੈਜੀਮੈਂਟ, ਐਸਐਮ ਸਾਹਿਬ ਬਹਾਦਰ ਔਰ ਰੈਜੀਮੈਂਟ ਦੇ ਸਾਰੇ ਹੀ ਜੋ ਜਵਾਨ, ਐਨਸੀਓ, ਜੇਸੀਐਸ ਔਰ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਬੈਠੇ ਸਾਰੇ ਹੀ ਸ਼ਤਰੂਨਾਸ਼ ਪਰਿਵਾਰ ਨੂੰ ਸਾਡੇ ਜੋ ਅਠਵੰਜਾ raisingday ਮਨਾ ਰਹੇ ਆ, ਉਹਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਇਹਨਾਂ ਨੇ ਮਾਣ ਬਖਸ਼ਿਆ ਸੀ ਵੀ ਇਹ ਪ੍ਰੋਗਰਾਮ ਕਰਾਉਣ ਦਾ, ਤੇ ਇਹਨਾਂ ਨੇ ਮੇਰੇ ਇੱਕ ਹੀ ਕਾਲ ਤੇ ਜਿਸ ਤਰ੍ਹਾਂ ਇੱਕ ਪੰਛੀ ਦਾਣੇ ਚੁਗਦਾ, ਇਸ ਤਰ੍ਹਾਂ ਇਹਨਾਂ ਨੇ ਫੋਨ ਕਰ ਕਰਕੇ ਸਾਰੇ ਇਕੱਠੇ ਹੋ ਗਏ। ਇਹ ਅਸੀਂ ਪਹਿਲਾ raisingday ਮਨਾ ਰਹੇ ਹਾਂ ਪੰਜਾਬ ਦੇ ਵਿੱਚ। ਇਸ ਤੋਂ ਬਾਅਦ ਅਸੀਂ ਹੋਰ ਵੱਡੇ ਲੈਵਲ ਤੇ ਫਿਰ raisingday ਮਨਾਵਾਂਗੇ।
ਕੈਮਰਾਮੈਨ ਅਭਿਸ਼ੇਕ ਜਲੋਟਾ ਦੇ ਨਾਲ ਰਕੇਸ਼ ਦੀ ਰਿਪੋਰਟ, SMZ News, Ludhiana.